ਓਹੋ ਤਨਵੀਰ, ਫਿਰ ਉਹੀ ਗੱਲ ਨਾ, ਮੈਂ ਤੈਨੂੰ ਕੀ ਕਿਹਾ ਸੀ? ਅਰੇ ਬੜੇ ਚੀਪ ਲੋਕ ਸੀ ਜਿੱਥੇ ਤੂੰ ਮੈਨੂੰ ਭੇਜਿਆ ਦੋ ਜਗ੍ਹਾ ਤੇ। ਨਹੀਂ, ਇੱਕ ਨੂੰ ਤਾਂ ਬੋਲਣ ਦੀ ਜਾਚ ਨਹੀਂ ਹੈਗੀ, ਇੰਨੀ ਬਦਤਮੀਜ਼ੀ ਨਾਲ ਗੱਲ ਕੀਤੀ। ਉਹ ਦੂਸਰੇ ਨੇ, ਤੂੰ ਸਮਝ ਵੀ ਨਹੀਂ ਸਕਦਾ, ਮੈਂ ਤੈਨੂੰ ਦੱਸ ਵੀ ਨਹੀਂ ਸਕਦੀ ਉਹਨੇ ਮੇਰੇ ਨਾਲ ਕਿਸ ਤਰ੍ਹਾਂ ਗੱਲ ਕੀਤੀ ਹੈ। ਪਲੀਜ਼ ਤਨਵੀਰ, ਕੋਈ ਵਧੀਆ ਜੀ ਜੌਬ ਦੱਸ ਨਾ, ਮੇਰੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਵੇਖਣਾ। ਤੈਨੂੰ ਪਤਾ ਮੇਰਾ ਪਹਿਰਾਵਾ ਇਹੀ ਹੈ ਸਿੰਪਲ, ਮੈਂ ਜੀਨ ਟੌਪ ਇਹੋ ਜਿਹੇ ਕੱਪੜੇ ਨਹੀਂ ਪਾ ਸਕਦੀ ਗੀ। ਹਾਂ, ਤੂੰ ਪਤਾ ਕਰ ਦੇ, ਬਹੁਤ ਤੰਗੀ ਆਂਦੀ, ਤੈਨੂੰ ਨਹੀਂ ਪਤਾ। ਦੇਖ ਤਨਵੀਰ, ਮੈਂ ਪਾਰਕ 'ਚ ਹੀ ਬੈਠੀ ਹੋਈ ਸੀ, ਮੈਨੂੰ ਪਤਾ ਸੀ ਤੁਸੀਂ ਸਾਰੇ ਜਾਣੇ ਜਾ ਰਹੇ ਹੋ। ਸਿਮਰਤ ਵੀ ਚਲੀ ਗਈ ਅੱਜ, ਉਹ ਬਸ ਆਪਣੇ ਫਰੈਂਡ ਸਰਕਲ ਨਾਲ ਬਸ ਤੁਰੀ ਫਿਰਦੀ ਹੈ ਨਾਲ ਨਾਲ। ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ। ਦੇਖ ਤਨਵੀਰ, ਤੂੰ ਮੇਰੀ ਜੌਬ ਦਾ ਬਸ ਇੰਤਜ਼ਾਮ ਕਰ ਦੇ, ਮੈਂ ਸੱਚੀ ਸਾਰੀ ਉਮਰ ਤੇਰਾ ਅਹਿਸਾਨ ਮੰਨਾਂਗੀ। ਹਾਂ, ਨਹੀਂ ਤਨਵੀਰ, ਮੈਂ ਛੱਡ ਦੇਣੇ, ਪੇਪਰ ਨਹੀਂ ਦੇਣੇ। ਫੀਸ ਕਿੱਥੋਂ ਦੇਣੀ ਤਨਵੀਰ? ਫੀਸ ਨਹੀਂ ਗੀ। ਜਾਂ ਮੈਂ ਸਿਮਰਤ ਦੇ ਪੈਸੇ ਦਵਾਂਗੀ ਫੀਸ ਦੇ, ਜਾਂ ਮੈਂ ਆਪਣੀ ਦਵਾਂਗੀ। ਤੈਨੂੰ ਕੀ ਪਤਾ ਹੋਵੇ ਕੀ ਮਜਬੂਰੀਆਂ ਨੇ, ਕਿੱਥੇ ਕਿੱਥੇ ਲੈ ਪੈਂਦੀਆਂ ਨੇ ਸਾਨੂੰ। ਤੂੰ ਜਾਣਨਾ ਚਾਹੇਂਗਾ ਕਿੰਨੇ ਟਾਈਮ ਤੋਂ ਹੀ ਅਸੀਂ ਚੱਜ ਨਾਲ ਰੋਟੀ ਨਹੀਂ ਖਾ ਕੇ ਵੇਖੀ। ਇੰਨੀ ਦੂਰੋਂ ਤੁਰ ਕੇ ਕਾਲਜ ਆਉਂਦੀ ਵਾਂ। ਉਹ ਵਿਚਾਰੀ ਨਾਦਾਨ ਜਿਹੀ ਹੈਗੀ ਹੈ, ਸਹੇਲੀਆਂ ਨਾਲ ਆ ਜਾ ਲੈਂਦੀ ਹੈ, ਮੈਂ ਫੇਰ ਵੀ ਉਹਨੂੰ ਕੁਛ ਨਹੀਂ ਕਹਿੰਦੀ। ਤਨਵੀਰ, ਕਾਲਜ ਦਾ ਨਾ ਗੇਟ ਬੰਦ ਹੋਣ ਵਾਲਾ ਹੈ, ਮੈਂ ਚੱਲਨੀ ਆ। ਨਹੀਂ ਨਹੀਂ, ਮੈਨੂੰ ਤੂੰ ਨਹੀਂ ਛੱਡਣ ਜਾਣਾ, ਮੈਂ ਚਲੀ ਜਾਵਾਂਗੀ, ਕੋਈ ਗੱਲ ਨਹੀਂ, ਤੂੰ ਇਸ ਗੱਲੋਂ ਨਾ ਵੇ, ਬਸ ਤੂੰ ਮੇਰਾ ਇਹੀ ਕੰਮ ਕਰਾ ਦੇ, ਮੈਨੂੰ ਉਹ ਜੌਬ ਪਤਾ ਕਰ ਦੇ ਛੋਟੀ ਜਿਹੀ ਅੱਜ। ਹਾਂ ਠੀਕ ਹੈ, ਤੂੰ WhatsApp ਕਰ ਦੇ ਨਾ ਐਡਰੈਸ। ਠੀਕ ਹੈ, thank you Tanveer, thank you, okay bye. ਸੋਚਿਆ ਸੀ ਐਰਕੀ ਡਿਗਰੀ ਲੈ ਕੇ ਨਾ ਅਪਲਾਈ ਕਰਾਂਗੀ ਕਿਸੇ ਵੱਡੇ ਸ਼ਹਿਰ 'ਚ ਨੌਕਰੀ। ਕਹਿੰਦੇ ਵੱਡੇ ਸ਼ਹਿਰਾਂ 'ਚ ਨੌਕਰੀ ਜੇ ਮਿਲਦੀ ਹੈ ਨਾ ਤਾਂ ਤਨਖਾਹ ਬੜੀ ਚੰਗੀ ਮਿਲਦੀ ਹੈ। ਮੇਰਾ ਸੁਪਨਾ ਤੇ ਸੁਪਨਾ ਰਹਿ ਜਾਣਾ, ਪਰ ਮੈਂ ਸਿਮਰਤ ਦੇ ਸੁਪਨੇ ਨਹੀਂ ਚੂਰ ਹੋਣ ਦੇਣੇ। ਉਹਨੂੰ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਦੇਣੀਆਂ ਨੇ ਜੋ ਚਾਹੁੰਦੀ ਹੈ। ਉੱਡਦੀ ਫਿਰਦੀ ਹੈ ਨਾ, ਉਹਨੂੰ ਉਡਾਣਾ ਹੈ, ਸੋਹਣੀ ਲਾਈਫ ਦੇਣੀ ਹੈ। ਕੋਈ ਗੱਲ ਨਹੀਂ, ਮੇਰਾ ਕੀ ਹੈ, ਮੈਂ ਆਪਣੀ ਮਾਂ ਨੂੰ ਕਿਹਾ ਨਾ, ਮੈਂ ਜ਼ਿੰਮੇਵਾਰੀਆਂ ਵਾਸਤੇ ਆਈ ਦੁਨੀਆ 'ਚ, ਮੈਂ ਜ਼ਿੰਮੇਵਾਰੀਆਂ ਪੂਰੀਆਂ ਕਰਾਂਗੀ। ਮੈਂ ਉਹਦੀ ਭੈਣ ਨਹੀਂ, ਮੈਂ ਉਹਦਾ ਵੱਡਾ ਭਰਾ ਬਣ ਕੇ ਚੱਲਾਂਗੀ। ਅਰੇ ਤੂੰ ਇੱਥੇ ਕੀ ਕਰਨ ਡਈ ਹੈ?
ਹਾਂ ਦੀਦੀ, ਮੈਂ ਤੇ ਇੱਧਰ ਥੋੜਾ ਕੰਮ ਨਾਲ ਹੀ। ਤੁਸੀਂ?
ਅਹ ਸਿਮਰਤ ਨੂੰ ਵੇਖਿਆ ਕਾਲਜ 'ਚ? ਮੈਨੂੰ ਨਜ਼ਰ ਹੀ ਨਹੀਂ ਆਈ ਹੈਗੀ। ਮੈਂ ਕਿੰਨੇ ਉਹਨੂੰ ਫੋਨ ਕਰਦੀ, ਫੋਨ ਵੀ ਨਹੀਂ ਚੁੱਕੇ ਉਹਨੇ।
ਮੇਰੇ ਨਾਲ ਕਾਲਜ ਹੀ ਸੀ, ਉਸ ਤੋਂ ਬਾਅਦ ਉਹ ਚੱਲ ਗਏ ਸੀ, ਫਿਰ ਮੈਂ ਇੱਧਰ ਨੂੰ ਆਪਣੇ ਘਰ ਚੱਲੀ ਸੀ।
ਅੱਛਾ।
ਹਾਂਜੀ, ਮੈਂ ਇੱਥੇ ਕੰਮ ਆਈ ਸੀ ਮਾਰਕੀਟ ਥੋੜਾ ਜਿਹਾ।
ਚਲ ਠੀਕ ਹੈ, ਤੂੰ ਵੀ ਇੱਕ ਕਾਲ ਕਰੀਓ, ਕਾਲ ਨਹੀਂ ਚੁੱਕਦੀ ਵੀ, ਘਰ ਵੀ ਨਹੀਂ ਪਹੁੰਚੀ ਅਜੇ ਤੱਕ।
ਠੀਕ ਆ, ਮੈਂ ਤੁਹਾਨੂੰ ਕਾਲ ਕਰਕੇ ਦੱਸੂੰਗੀ ਜੇ ਪਿਕ ਕਰੂਗੀ ਤੇ।
Okay, thank you.
Tension ਨਾ ਲਓ ਤੁਸੀਂ।
ਓਕੇ.
ਮੈਂ ਪੜ੍ਹਾਈ ਕਰਕੇ ਇੱਕ ਚੰਗੀ ਜੋਬ ਦੀ ਉਮੀਦ ਲਾਈ ਸੀ, ਪਰ ਘਰ ਦੀਆਂ ਮਜਬੂਰੀਆਂ ਨੇ ਮੈਨੂੰ ਨਹੀਂ ਪੜਨ ਦੇਣਾ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਮ, ਅੰਕਲ, ਇਹ ਨਾ ਬੁੱਕਸ ਮੈਂ ਸੇਲ ਕਰਨੀਆਂ ਹੀ ਆ, ਦੇਖਣਾ ਜਰਾ ਕਿੰਨੇ ਪੈਸੇ ਮਿਲਣਗੇ।
ਬੇਟੀ, ਇਹ ਕਿਤਾਬਾਂ ਤੇ ਇਸ ਸਾਲ ਦੀਆਂ ਨਵੀਆਂ ਹੈਗੀਆਂ, ਕੀ ਗੱਲ ਵੇਚਦੇ ਪਏ ਹੋ ਤੁਸੀਂ?
ਅੰਕਲ ਹਾਂਜੀ, ਨਵੀਆਂ ਹੀ ਆ ਬਿਲਕੁਲ, ਹਜੇ ਤਾਂ ਦੋ ਮਹੀਨੇ ਹੀ ਹੋਏ ਨੇ।
ਹਾਂ, ਪਰ ਕਿਉਂ ਵੇਚ ਰਹੇ ਹੋ ਇਹਨਾਂ ਨੂੰ, ਕਿਉਂ ਵੇਚ ਰਹੇ ਹੋ?
ਅੰਕਲ, ਘਰਾਂ ਦੀਆਂ ਮਜਬੂਰੀਆਂ ਬਹੁਤ ਹੈਗੀਆਂ ਜੇ।
ਨਹੀਂ, ਪਰ ਪੜ੍ਹਾਈ ਨਹੀਂ ਕਰਨੀ ਤੁਸੀਂ?
ਨਹੀਂ ਅੰਕਲ, ਮੈਂ ਪੜ੍ਹਾਈ ਬਹੁਤ ਕਰ ਚੁੱਕੀ ਹਾਂ, ਲੱਗਦਾ ਇਹ ਪੜ੍ਹਾਈ ਮੇਰੇ ਕਰਮਾਂ 'ਚ ਨਹੀਂ ਅੱਗੋਂ ਹੀ।
ਅੱਛਾ, ਤੁਹਾਡੇ ਕਰਮਾਂ 'ਚ ਨਹੀਂ ਗਈ।
ਬਸ ਮੈਂ ਸੇਲ ਕਰਨੀ, ਪਲੀਜ਼ ਤੁਸੀਂ ਇਹਦਾ ਮੁੱਲ ਸਹੀ ਸਹੀ ਪਾ ਕੇ ਮੈਨੂੰ ਪੈਸੇ ਦੇ ਦਿਓ।
ਅੱਛਾ, ਦੇਖੋ ਬੇਟੇ, ਇਸ ਤਰ੍ਹਾਂ ਹੈਗਾ ਵੀ ਇਹ ਕਿਤਾਬਾਂ ਨਾ ਹਾਫ ਰੇਟ ਤੇ ਵਿਕਣਗੀਆਂ, ਇਸ ਤੋਂ ਬਾਅਦ ਪੈਸੇ ਨਹੀਂ ਮਿਲ ਸਕਦੇ ਇਹਦੇ।
ਪਰ ਅੰਕਲ, ਇਹ ਤੇ ਕਈਆਂ ਬੱਚਿਆਂ ਨੇ ਖਰੀਦਣੀ ਹੈ, ਪਲੀਜ਼ ਤੁਸੀਂ ਥੋੜਾ ਜਿਹਾ ਕਰ ਲਓ।
ਪਰ ਹੁਣ ਅਸੀਂ ਦੇਖੋ ਤਾਂ ਅਸੀਂ ਵੀ ਦੁਕਾਨਦਾਰੀ ਕਰਨੀ ਹੈ ਤੇ ਸਾਨੂੰ ਵੀ ਕੁਝ ਚਾਹੀਦਾ।
ਮੈਂ
ਅੱਧੇ ਰੇਟ ਤੋਂ ਤੁਹਾਡੇ ਕੋਲ ਲਵਾਂਗੇ ਤਾਂ ਹੀ ਕੁਝ ਵੇਚਾਂਗੇ ਨਾ ਜੀ।
ਓਕੇ ਅੰਕਲ, ਦੇ ਦਿਓ ਪਲੀਜ਼, ਤੁਸੀਂ ਦੇ ਦਿਓ।
ਹਾਂ ਹੂੰ ਚਲੋ, ਇਹ ਲਓ, ਇੰਨੇ ਪੈਸੇ ਮਿਲ ਸਕਦੇ ਜੇ ਵੱਧ ਤੋਂ ਵੱਧ।
ਪਰ ਅੰਕਲ, ਇਹ ਬੁੱਕਸ ਬਹੁਤ ਮਹਿੰਗੀਆਂ ਹੀਆਂ ਨੇ।
ਬੇਟੇ, ਮੈਂ ਗਿਣ ਕੇ ਤੇ ਅੱਧੇ ਪੈਸੇ ਦਿੱਤੇ ਤੁਹਾਨੂੰ, ਪੂਰੇ ਗਿਣ ਲਓ ਤੁਸੀਂ। ਜੇ ਇੱਕ ਰੁਪਏ ਦਾ ਫਰਕ ਹੋਏਗਾ ਮੈਂ ਜ਼ਿੰਮੇਵਾਰ ਬੈਠਾ, ਤੁਸੀਂ ਗਿਣਤੀ ਕਰ ਸਕਦੇ ਹੋ। ਮੈਂ ਤੇ ਇਹ ਕਰ ਸਕਣਾ, ਮੈਂ ਤੇ ਰੱਖ ਲਈਆਂ। ਤੁਸੀਂ ਤੁਸੀਂ ਕਿਹਾ ਵੀ ਮੇਰੀ ਮਜਬੂਰੀ ਹੈ, ਇਸ ਕਰਕੇ ਰੱਖ ਲਈਆਂ, ਨਹੀਂ ਤੇ ਅਸੀਂ ਕਿਤਾਬਾਂ ਪੁਰਾਣੀਆਂ ਲੈਂਦੇ ਨਹੀਂਗੇ, ਕਿਉਂਕਿ ਇਹ ਕਿਤਾਬਾਂ ਵਿਕਦੀਆਂ ਨਵੀਆਂ ਹੀ ਹੈ, ਬੱਚੇ ਨਵੀਆਂ ਕਿਤਾਬਾਂ ਲੈਂਦੇ ਨੇ।
Thank you uncle.
ਠੀਕ ਹੈ ਪੁੱਤਰ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ।
ਇੰਨਾ ਪੈਸਿਆਂ ਨਾਲ ਕੀ ਹੋਣਾ ਹੈ? ਸਿਮਰਤ ਦੀ ਫੀਸ ਨਹੀਂ ਦਿੱਤੀ ਜਾਣੀ। ਮੈਂ ਕੀ ਕਰਾਂ? ਮੈਨੂੰ ਨੌਕਰੀ ਵੀ ਨਹੀਂ ਮਿਲਦੀ ਪਈ ਕਿਤੇ।
ਫਿਲਮ ਬਣਾਉਣੀ ਹੈ ਫਿਲਮ।
ਸਿਮਰਤ,
ਹਾਂਜੀ।
ਤੂੰ ਕੀ ਕਰਨ ਦੀ ਹੈ?
ਰੋਟੀ ਖਾਣ ਲੱਗੀ। ਕਿਉਂ?
ਖਾਣ ਲੱਗੀ ਰੋਟੀ। ਆ ਕੜੀ ਕਿੱਥੋਂ ਆਈ ਹੈ? ਕੜੀ ਤਾਂ ਬਣੀ ਨਹੀਂ ਸੀ ਘਰ।
ਮੈਂ ਬਣਾ ਲਈ।
ਤੂੰ ਬਣਾਈ? ਚੱਲ ਝੂਠੀ, ਸਾਫ ਸਾਫ ਦੱਸ ਕੜੀ ਕਿੱਥੋਂ ਆਈ?
ਲੈ ਦੱਸ, ਮੈਂ ਬਣਾ ਨਹੀਂ ਸਕਦੀ?
ਹਾਂ, ਥੋੜੀ ਬਹੁਤ ਤੂੰ ਮੰਮੀ ਦੇ ਸਿਰ ਤੇ ਬੈਠੀ ਰਹਿਣੀ ਵੇਖਣ ਵਾਸਤੇ, ਪਰ ਘਰ ਸਮਾਨ ਨਹੀਂ ਨਾ ਹੈਗਾ, ਇਸ ਲਈ ਪੁੱਛਣ ਨਹੀਂ ਆ।
ਦੀਦੀ, ਜਿਹੜੀ ਮੇਰੀ ਫਰੈਂਡ ਨਹੀਂ ਆ ਖੁਸ਼ੀ ਹਨਾ, ਉਹਦੀ ਅੱਜ ਕੁਕਿੰਗ ਕਲਾਸ ਸੀ ਤੇ ਉਹਨੇ ਮੈਨੂੰ ਕਿਹਾ ਕਿ ਚੱਲ ਸਿਮਰਨ, ਤੂੰ ਮੇਰੀ ਹੈਲਪ ਕਰ ਦੇ, ਜਿਹੜਾ ਸਮਾਨ ਬਣੂਗਾ ਥੋੜਾ ਅੱਧਾ ਤੂੰ ਕਰ ਲੈ ਜੀ, ਅੱਧਾ ਮੈਂ ਲੈ ਜੂੰਗੀ।
ਅੱਛਾ,
ਮੈਂ ਘਰੇ ਆਈ ਆ, ਕੜੀ ਗਰਮ ਕੀਤੀ, ਦੋ ਨਾਲ ਫੁਲਕੇ ਲਾ ਲਏ, ਬਸ।
ਕਮਲੀ ਜੀ, ਐਦਾਂ ਨਾ ਕਰਿਆ ਕਰ ਪੁੱਤ, ਐਦਾਂ ਉਹ ਕੀ ਸੋਚਣਗੇ?
ਕਿਉਂ?
ਹੈਂ, ਠੀਕ ਹੈ, ਉੱਥੇ ਜੋ ਕੁਝ ਬਣਦਾ ਵਾ ਕੁੜੀਆਂ ਆਪਣੇ ਆਪਣੇ ਘਰ ਲੈ ਜਾਂਦੀਆਂ, ਪਰ ਤੂੰ ਕਿਉਂ ਲੈ ਕੇ ਆਈ? ਅਸੀਂ ਇੰਨੇ ਵੀ ਮਾੜੇ ਨਹੀਂ ਗੇ ਕਿ ਰੋਟੀ ਸਬਜ਼ੀ ਨਾ ਚੱਜ ਦੀ ਘਰ ਚ ਖਾਈਏ।
ਲੋ
ਥੋੜੇ ਹਾਲਾਤ ਉੱਪਰ ਥੱਲੇ ਹੋ ਜਾਂਦੇ ਨੇ। ਚੱਲ ਇਹਦੇ ਚ ਕੋਈ ਗੱਲ ਨਹੀਂ, ਚੱਲ ਜਾ ਤੂੰ, ਚੱਲ ਜਾ, ਤੈਨੂੰ ਹੁਣ ਮੈਂ ਕੀ ਕਹਿਣਾ।
ਦੀਦੀ, ਮੈਨੂੰ ਪਤਾ ਵਾ ਤੁਹਾਨੂੰ ਕੀ ਲੱਗਦਾ ਵਾ ਕਿ ਮੈਂ ਬੱਚੀ ਆ, ਮੈਨੂੰ ਕਿਸੇ ਚੀਜ਼ ਦੀ ਸਮਝ ਨਹੀਂ ਲੱਗਦੀ। ਮੈਂ ਸਾਰਾ ਕੁਝ ਵੇਖਦੀ ਆ। ਹਾਂ, ਮੈਂ ਮੰਨਦੀ ਆ ਥੋੜੀ ਜਿਹੀ ਮੈਂ ਜਿੱਦ ਕਰ ਜਾਂਦੀ ਆ ਕਿਸੇ ਵੀ ਚੀਜ਼ ਤੋਂ ਕਿ ਨਹੀਂ, ਮੈਨੂੰ ਆਹ ਚੀਜ਼ ਚਾਹੀਦੀ ਚਾਹੀਦੀ ਆ, ਪਰ ਮੈਂ ਘਰ ਦੇ ਹਾਲਾਤ ਵੀ ਮੈਨੂੰ ਪਤਾ ਵਾ। ਏਡੀ ਵੀ ਮੈਂ ਛੋਟੀ ਥੋੜੀ ਜਿਹੜਾ ਮੇਰੇ ਸਾਹਮਣੇ ਇੱਕ ਗੱਲਾਂ ਹੁੰਦੀਆਂ ਮੈਨੂੰ ਪਤਾ ਨਾ ਲੱਗਦਾ ਹੋਵੇ। ਮੈਨੂੰ ਸਾਰਾ ਪਤਾ ਵਾ। ਤੁਸੀਂ ਮੰਮੀ ਦੇ ਸਾਹਮਣੇ ਕਹਿ ਦਿੰਦੇ ਜੇ, ਜਦੋਂ ਮੈਂ ਲਾਗੇ ਜਾਵਾਂ ਤੇ ਗੱਲ ਟਾਲ ਦਿੰਦੇ ਜੇ, ਪਰ ਮੈਨੂੰ ਪਤਾ ਵਾ ਦੀਦੀ, ਘਰ ਦੇ ਹਾਲਾਤ ਕੁਝ ਏਦਾਂ ਦੇ ਆ, ਨਹੀਂ ਆਪਣੇ ਕੋਲ ਸਰਦਾ। ਪਰ ਇਹਦਾ ਮਤਲਬ ਇਹ ਥੋੜੀ ਕਿ ਮੈਂ ਜਿੱਦਬਾਜ਼ੀ ਕਰਾਂ ਤੇ ਤੁਸੀਂ ਮੇਰੀ ਹਰ ਚੀਜ਼ ਪੂਰੀ ਕਰੀ ਜਾਓ।
ਕਿੰਨੇ ਕਰਨੀਆਂ ਤੇਰੀਆਂ ਜਿੱਦਾਂ ਬੁਰੀਆਂ, ਮੈਂ ਹੀ ਕਰੂੰ, ਦੱਸ।
ਦੀਦੀ, ਮੈਨੂੰ ਪਤਾ ਵਾ ਤੁਸੀਂ ਨਾ ਇੱਕ ਭਰਾ ਹੋਣ ਦਾ ਫਰਜ਼ ਵੀ ਨਿਭਾਉਂਦੇ ਜੇ, ਠੀਕ ਹੈ ਨਾ? ਤੁਸੀਂ ਹਰ ਚੀਜ਼ ਆਪਣੇ ਸਿਰ ਤੇ ਲੈਂਦੇ ਜੇ, ਮੰਮੀ ਦਾ ਖਿਆਲ ਰੱਖਣ ਦਾ ਹੋ ਗਿਆ, ਘਰ ਦਾ ਖਰਚਾ ਚੁੱਕਣ ਦਾ ਹੋ ਗਿਆ, ਸਾਰਾ ਕੁਝ ਤੁਸੀਂ ਆਪ ਵੇਖਦੇ ਜੇ। ਪਰ
ਸਿਮਰਤ, ਤੈਨੂੰ ਪਤਾ ਹੈ, ਪਰਸੋਂ ਮੰਮੀ ਠੰਡ ਨਾਲ ਕੁੰਗੜੀ ਜਾਂਦੇ ਸੀ ਤਾਂ ਮੰਮੀ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਕਿੰਨੀ ਦਰਦ, ਸਰਵਾਈਕਲ ਦੀ ਸ਼ਾਇਦ ਦਰਦ ਹੈਗੀ। ਸਾਰੇ ਮਸ਼ੀਨ ਚਲਾ ਚਲਾ ਕੇ ਨਾ ਉਹਨਾਂ ਦੇ ਦਰਦ ਆ ਗਈ ਬਹੁਤ ਜ਼ਿਆਦਾ, ਅੱਖਾਂ ਦੀ ਰੋਸ਼ਨੀ ਘਟ ਗਈ ਹੈ, ਐਨਕ ਦਾ ਨੰਬਰ ਵੱਧ ਗਿਆ, ਕਿੰਨੇ ਟੈਸਟ ਹੋਣ ਵਾਲੇ ਨੇ, ਕਿੰਨੇ ਤਰ੍ਹਾਂ ਦੀਆਂ ਦਵਾਈਆਂ ਲੈਣ ਵਾਲੀਆਂ, ਐਨਕ ਦਾ ਨੰਬਰ ਬਦਲਣ ਵਾਲਾ ਵਾ, ਸਾਰਾ ਕੁਝ ਕਰਵਾਉਣ ਵਾਲਾ ਹੈ। ਪਰ ਬੱਚੇ ਕੋਈ ਹੀਲਾ ਵਸੀਲਾ ਕਿਸੇ ਪਾਸੇ ਨਹੀਂ ਹੋਣ ਦਿਆ। ਪਰ ਤੈਨੂੰ ਪਤਾ ਹੈ, ਮੈਂ ਗਈ ਸਾਂ ਜੋਬ ਲੈਣ। ਅੱਜ ਕੱਲ ਜੋਬ ਕਿੱਥੇ ਮਿਲਦੀ ਹੈ? ਅੱਜ ਕੱਲ ਤੇ ਲੋਕੀ ਨਾ ਇਹ ਨਹੀਂ ਵੇਖਦੇ ਕਿ ਕਾਗਜ਼ਾਂ ਤੇ ਉਹਦੀ ਪੜ੍ਹਾਈ ਕਿੰਨੀ ਕੁ ਨਜ਼ਰ ਆਉਂਦੀ ਹੈ, ਉਹਦੇ ਸਰਟੀਫਿਕੇਟ ਕੀ ਬੋਲਣ ਦੇ ਨੇ, ਉਹਦੇ 'ਚ ਗੁਣ ਕੀ ਹੈ, ਕਿ ਉਹ ਨਾਲ ਲੱਗ ਕੇ ਕੰਪਨੀ ਨੂੰ ਅੱਗੇ ਵਧਾਏਗੀ ਨਾ। ਅੱਜ ਕੱਲ ਲੋਕੀ ਵੇਖਦੇ ਨੇ ਕਿ ਦਫ਼ਤਰ ਦੇ ਅੰਦਰ ਜੇ ਕੋਈ ਕੁੜੀ ਬੈਠੀ ਹੈ ਨਾ, ਉਹਨੇ ਕੱਪੜੇ ਕਿੱਦਾਂ ਦੇ ਪਾਏ ਨੇ, ਉਹਦਾ ਪਹਿਰਾਵਾ ਕਿੱਦਾਂ ਦਾ ਹੈ, ਉਹ ਗੱਲ ਸਾਡੇ ਨਾਲ ਬਹਿ ਕੇ ਕਰ ਲੇਗੀ, ਕੌਫੀ ਦੇ ਦੋ ਕੱਪ ਪੀਏਗੀ ਬਹਿ ਕੇ, ਚਾਹ ਪਾਣੀ ਰੋਟੀ ਸਾਰਾ ਕੁਝ ਖਾਏਗੀ ਸਾਡੇ ਨਾਲ ਬਹਿ ਕੇ, ਆਏਗੀ ਜਾਏਗੀ। ਆਹ ਕੁਝ ਕਰਦੇ ਨੇ ਅੱਜ ਕੱਲ ਲੋਕੀ। ਬੜੀ ਮੁਸ਼ਕਲ ਹੈ, ਬੜਾ ਔਖਾ ਹੈ ਜੀਵਨ। ਇਹਦਾ ਸਫ਼ਰ ਨਾ ਦੇਖਣ ਨੂੰ ਬਿਲਕੁਲ ਸਿੱਧਾ ਜਿਹਾ ਹੈ ਕਿ ਰਿਸ਼ਤਿਆਂ ਦੇ ਨਾਲ ਰਿਸ਼ਤੇ ਜੁੜੇ ਜਾਂਦੇ, ਰਿਸ਼ਤਾ ਚੱਲੀ ਜਾਂਦਾ, ਪਰ ਉਹਨੂੰ ਕੱਟਣਾ, ਉਹਨੂੰ ਚੱਲਣਾ, ਉਹਦੇ ਵਿੱਚ ਸੰਘਰਸ਼ ਹੈ ਨਾ ਜਿਹੜਾ, ਬੜਾ ਔਖਾ ਹੈ। ਕੋਈ ਰਸਤਾ ਸੌਖਾ ਨਹੀਂ ਹੈ, ਨਾ ਸਿੱਧੇ ਕੰਮ ਦਾ ਨਾ ਪੁੱਠੇ ਕੰਮ ਦਾ, ਸਾਰਾ ਕੁਝ ਔਖਾ ਹੈ। ਪਰ ਤੂੰ ਫਿਕਰ ਨਾ ਕਰ, ਮੈਂ ਅੱਜ ਇੱਕ ਦੋ ਇਹੋ ਜਿਹੇ ਕੰਮ ਕਰਨ ਚੱਲਨੀ ਆ, ਜਿਹਦਾ ਜਵਾਬ ਮੈਂ ਦੇ ਦੇਣਾ ਕੁਝ ਲੋਕਾਂ ਨੂੰ, ਜਿਹੜੇ ਮੇਰੀ ਮਾਂ ਨੂੰ ਕਹਿੰਦੇ ਨਾ ਕਿ ਕੁੜੀਆਂ ਤੇਰੀਆਂ ਵੇਖ ਜਵਾਨ ਹੋ ਗਈਆਂ ਈ, ਵਿਆਹ ਦੇ ਹੁਣ ਘਰ ਪਾਇਆ ਈ। ਲੋਕੀ ਮੇਲਾ ਵੇਖਦੇ ਨੇ ਕੋਠੇ ਚੜ ਕੇ ਕਿ ਤੁਰੀਆਂ ਫਿਰਦੀਆਂ ਵਿਹੜੇ 'ਚ। ਬਹੁਤ ਕੁਝ ਕਹਿੰਦੇ ਨੇ ਲੋਕੀ।
ਦੀਦੀ, ਮੈਨੂੰ ਪਤਾ ਵਾ। ਤੁਹਾਨੂੰ ਪਤਾ ਉਦੋਂ ਜਿੱਦਣ ਹੀ ਭਾਬੀ ਵੱਲ ਗਏ ਸੀ, ਉਹਨਾਂ ਨੇ ਵੀ ਰਿਸ਼ਤੇ ਦੀ ਗੱਲ ਕੀਤੀ ਸੀ। ਮੈਂ ਤਾਂ ਸਿੱਧਾ ਹੀ ਸਾਫ਼ ਮਨਾ ਕਰਤਾ, ਮੈਂ ਕਿਹਾ ਮੈਂ ਨਹੀਂ ਅਜੇ ਕਰਾਉਣਾ, ਮੇਰੀ ਤੇ ਅਜੇ ਪੜ੍ਹਾਈ ਵੀ ਨਹੀਂ ਪੂਰੀ ਹੋਈ।
ਨਾ ਨਾ, ਤੈਨੂੰ ਨਹੀਂ ਮੈਂ ਇਹ ਵਿਆਹ ਹੋਣ ਦੇਣਾ ਤੇਰਾ, ਤੇਰੀ ਪੜ੍ਹਾਈ ਪੂਰੀ ਕਰਾਣੀ ਹੈ, ਮਤਲਬ ਹੀ ਨਹੀਂ ਬੰਦਾ।
ਮੈਂ ਤੇ ਕਿਹਾ ਮੰਮੀ ਨੂੰ, ਮੈਂ ਕਿਹਾ ਕਿ ਕੋਈ ਗੱਲ ਨਹੀਂ, ਮੈਂ ਆਪੇ ਦੀਦੀ ਨਾਲ ਗੱਲ ਕਰ ਲੂੰਗੀ। ਮੈਂ ਕਿਹਾ ਮੈਂ ਨਹੀਂ ਅਜੇ ਕਰਾਉਣਾ ਜਿੰਨਾ ਚਿਰ ਤੱਕ ਮੇਰੀ ਪੜ੍ਹਾਈ ਨਹੀਂ ਪੂਰੀ ਹੋਈ। ਜ਼ਰੂਰੀ ਥੋੜੀ ਤੁਸੀਂ ਪੜ੍ਹਾ ਲਿਖਾ ਦਓਗੇ ਤੇ ਮੈਂ ਅਗਲੇ ਘਰੇ ਚਲ ਜੂੰਗੀ। ਮੈਂ ਖੁਦ ਕਮਾਉਂਗੀ, ਤੁਹਾਨੂੰ ਤੁਹਾਡਾ ਸੋਚੂੰਗੀ।
ਨਾ ਪੁੱਤ। ਤੂੰ ਕਿਉਂ ਕਮਾਏਂਗਾ? ਮੈਂ ਬੈਠਾ ਤੇ ਹੈਗਾ ਵਾਂ, ਤੁਹਾਡਾ ਭਰਾ ਸੋਹਣਾ ਜਿਹਾ ਮਾਂ ਦਾ ਪੁੱਤ ਹੈ।
ਲੈ ਦੀਦੀ ਦੱਸ, ਮੈਂ ਨਹੀਂ ਪੁੱਤ ਬਣ ਸਕਦਾ? ਕੱਪੜੇ ਲੀੜੇ ਦੀ ਗੱਲ ਹੈ ਨਾ, ਕੋਈ ਗੱਲ ਨਹੀਂ, ਮੈਂ ਕੱਪੜੇ ਇਹੋ ਜਿਹੇ ਪਾਇਆ ਕਰੂੰਗੀ, ਲੋਕਾਂ ਨੇ ਆਪੇ ਮੈਨੂੰ ਵੇਖ ਕੇ ਮੁੰਡੇ ਕਿਹਾ ਕਰਨਾ।
ਹਾਏ। ਸੋਨੀ ਜੀ, ਤੂੰ ਖਾ ਲੈ ਰੋਟੀ, ਠੰਡੀ ਹੁੰਦੀ, ਐਵੇਂ ਬਹੁਤੀਆਂ ਗੱਲਾਂ ਨਾ ਕਰ। ਚੰਗਾ।
ਤੁਸੀਂ ਵੀ ਖਾ ਲਓ, ਆ ਜਾਓ ਤੁਸੀਂ। ਮੈਨੂੰ ਪਤਾ ਸਵੇਰ ਦਾ ਕੁਛ ਨਹੀਂ ਖਾਦਾ, ਮੈਨੂੰ ਪਤਾ ਵਾ ਦੀਦੀ। ਆਓ ਅੱਜ ਮੈਂ ਤੁਹਾਨੂੰ ਖਵਾਉਂਦੀ, ਹਮੇਸ਼ਾ ਤੁਸੀਂ ਮੈਨੂੰ ਖਵਾਉਂਦੇ ਹੁੰਦੇ ਸੀ ਨਾ, ਅਰੇ ਮੈਂ ਤੁਹਾਨੂੰ ਖਵਾਉਂਦੀ ਆ। ਨਾਲੇ ਖਾ ਕੇ ਵੇਖਿਓ, ਮੈਂ ਚਾਹੇ ਹੈਲਪ ਹੀ ਕੀਤੀ ਆ ਨਾ, ਪਰ ਇਹ ਕਿ ਸਵਾਦ ਬੜੀ ਬਣੀ ਹੋਣੀ। ਉਹਨੇ ਮੈਨੂੰ ਵੈਸੇ ਕਿਹਾ ਸੀ, ਕਹਿੰਦੀ ਸਿਮਰਨ ਤੂੰ ਵੀ ਤਾਂ ਕੁਕਿੰਗ ਦਾ ਸਿੱਖ ਲਾ। ਮੈਂ ਕਿਹਾ ਕੋਈ ਗੱਲ ਨਹੀਂ, ਖਾ ਲਓ।
ਤੂੰ ਖਾ ਲੈ।
ਖਾਓ ਦੀਦੀ।
ਦੱਸ ਕਿੱਡਾ ਸੋਹਣਾ ਕੱਪੜਾ, ਮੋਟਾ ਵੀ ਆ, ਸਸਤਾ ਵੀ ਆ। ਹੱਥ 'ਚ ਪੈਸੇ ਚਾਰ ਹੁੰਦੇ, ਮੈਂ ਆਪਣੀਆਂ ਕੁੜੀਆਂ ਨੂੰ ਚੱਲ ਠੰਡ 'ਚ ਵਿਚਾਰੀਆਂ ਨੂੰ ਇੱਕ ਇੱਕ ਸੂਟ ਹੀ ਲੈ ਦਿੰਦੀ। ਚਲੋ ਕੋਈ ਗੱਲ ਨਹੀਂ, ਜਦੋਂ ਵਾਹਿਗੁਰੂ ਦੇਗਾ। ਕੋਈ ਨਹੀਂ, ਮੇਰੀ ਧੀ ਲੱਗ ਗਈ ਹੁਣ, ਕੁਛ ਨਾ ਕੁਛ ਕਰੇਗੀ ਨਾ, ਆਪੇ ਟਾਈਮ ਪਾਸ ਹੋ ਜਾਏਗਾ। ਮੈਨੂੰ ਤੇ ਨਾ ਇੱਕ ਗੱਲ ਸਮਝ ਨਹੀਂ ਆਉਂਦੀ। ਚਲੋ ਕੁੜੀ ਮੇਰੀ ਨੌਕਰੀ ਤੇ ਮਿਲ ਗਈ, ਚੰਗਾ ਹੋਇਆ, ਪਰ ਮੇਰੀ ਕੁੜੀ ਕਿੰਨੀ ਕੁ ਟੈਨਸ਼ਨ ਝੱਲੇਗੀ। ਪਹਿਲਾਂ ਕਾਲਜ ਜਾਏਗੀ, ਹੈਂ, ਫਿਰ ਆ ਕੇ ਡਿਊਟੀ ਤੇ ਜਾਏਗੀ, ਫਿਰ ਆ ਕੇ ਮੇਰੇ ਨਾਲ ਕੰਮ ਕਰੇਗੀ, ਸਵਾਈ ਕਰ, ਤਰਪਾਈਆਂ ਕਰ, ਉਹ ਕਰ, ਮੰਮੀ ਲਿਆ ਮੈਂ ਆਹ ਕਰਦਾ, ਹੈਂ। ਮੇਰੀ ਧੀ ਕਿਹੜੇ ਵੇਲੇ ਆਰਾਮ ਕਰੇਗੀ? ਛੋਟੀ ਜਿਹੀ ਉਮਰ 'ਚ ਮੇਰੀ ਧੀ ਨੂੰ ਇੰਨੀਆਂ ਜ਼ਿੰਮੇਵਾਰੀਆਂ ਵੱਡੀਆਂ ਪੈ ਗਈਆਂ ਨਾ, ਕੋਈ ਹਿਸਾਬ ਨਹੀਂ। ਰੱਬਾ, ਕੀ ਕਰਨ ਡਿਆ ਤੂੰ? ਮੇਰੀ ਧੀ ਨੂੰ ਇੰਨੀ ਟੈਨਸ਼ਨ ਹੈ ਨਾ, ਮੈਂ ਉਹਦੀ ਕਿੱਦੀ ਟੈਨਸ਼ਨ ਵਿਚਾਰੀ ਕਿੱਦਾਂ ਦੂਰ ਹੋਏਗੀ ਮੇਰੀ ਧੀ ਦੀ ਕਦੋਂ? ਚਲੋ ਜੋ ਮਾਲਕਾ ਤੇਰੇ ਹੱਥ ਵੱਸ ਆ ਸਭ ਕੁਛ, ਜੋ ਤੂੰ ਕਰੇ ਭਲੀ ਕਰੇ।
ਕਦੋਂ ਆਉਣਗੀਆਂ ਮੇਰੀਆਂ ਧੀਆਂ? ਕਾਲਜ ਗਈ ਉਹ ਵੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਬਸ ਵਧੀਆ। ਮੈਂ ਤਾਂ ਕਦੋਂ ਦੀ ਖਲੋਤੀ ਵੇਖਣ ਡਈ ਆ, ਕਿਹੜੇ ਖਿਆਲਾਂ 'ਚ ਲੱਗੇ ਜੇ, ਆਪੇ ਗੱਲਾਂ ਕਰੀ ਜਾਂਦੇ ਇਕੱਲੇ।
ਹੋਰ ਨਿਮਰ ਕਿਉਂ? ਖਿਆਲ ਕਿਹੜੇ, ਕੀ ਕਰਨਾ, ਕੱਲਿਆਂ ਨੇ ਗੱਲਾਂ ਹੀ ਕਰਨੀਆਂ, ਹੋਰ ਕੀ ਕਰਨਾ, ਤੈਨੂੰ ਪਤਾ ਤਾਂ ਹੈਗਾ ਹੀ ਆ।
ਕਿਉਂ, ਕਿੱਥੇ ਗਈਆਂ ਕੁੜੀਆਂ?
ਕੁੜੀ ਛੋਟੀ ਕਾਲਜ ਗਈ ਆ
ਅੱਛਾ,
ਤੇ ਅੰਜੂ ਵੀ ਅਜੇ ਆਈ ਨਹੀਂ।
ਅੰਜੂ ਕਿੱਥੇ ਗਈ ਆ?
ਅੰਜੂ ਵੀ ਕਾਲਜ ਜਾਂਦੀ ਹਲੇ, ਫਿਰ ਬਾਅਦ ਚ ਉੱਥੇ ਜਾਂਦੀ ਵਿਚਾਰੀ, ਉਹਨਾਂ ਨਾਲ ਨੌਕਰੀ ਮਿਲ ਗਈ।
ਅੱਛਾ, ਨੌਕਰੀ ਮਿਲ ਗਈ ਆ, ਚਲੋ ਇਹ ਤੇ ਵਧੀਆ ਗੱਲ ਆ।
ਹਾਂ,
ਚਲੋ ਕਰ ਲਵੇ ਜਿੰਨਾ ਚਿਰ ਉਹਦੇ ਸਿਉਂਕ ਸੰਜੋਗ ਨਹੀਂ ਖੋਲਦੇ। ਤੇ
ਉਹੋ ਹੀ ਉਹੋ ਹੀ ਸੋਚਣ ਡਈ ਆ ਨਾ, ਨਿੱਕੀ ਜਿਹੀ ਜਾਨ ਆ ਤੇ ਵੇ ਕਿੰਨੀਆਂ ਜ਼ਿੰਮੇਵਾਰੀਆਂ ਮੇਰੀ ਧੀ ਤੇ, ਕਿੰਨੀ ਟੈਨਸ਼ਨ ਆ ਮਾਂ ਦੀ ਵੀ, ਭੈਣ ਦੀ ਵੀ, ਆਪਣੀ ਵੀ ਵਿਚਾਰੇ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ ਹੀ ਆ।
ਉਹ ਤੇ ਮਾਸੀ ਜੀ ਹੈਗਾ ਹੀ ਆ,
ਹਾਂ, ਮੈਂ ਸੋਚਦੀ ਕਿਹੜਾ ਕਿਹੜਾ ਕੰਮ ਕਰੂਗੀ। ਪਹਿਲਾਂ ਕਾਲਜ ਜਾਊਗੀ, ਫਿਰ ਉੱਥੇ ਡਿਊਟੀ ਤੇ ਜਾਊਗੀ, ਫਿਰ ਘਰ ਆ ਕੇ ਮੇਰੇ ਨਾਲ ਵੀ ਵਿਚਾਰੀ, ਫਿਰ ਰੋਟੀ ਪਾਣੀ, ਫਿਰ ਸਾਰੀ ਦਿਹਾੜੀ ਮੈਂ ਤਾਂ ਕਹਿੰਦੀ ਕਿਹੜੇ ਵੇਲੇ ਆਰਾਮ ਕਰੂਗੀ।
ਫਿਰ ਵੀ ਤੁਹਾਡੀਆਂ ਧੀਆਂ ਚੰਗੀਆਂ ਵਾ, ਨਹੀਂ ਤੇ ਅੱਜ ਕੱਲ ਦੇ ਬੱਚੇ ਕਿਤੇ ਕੰਮ ਨੂੰ ਹੱਥ ਨਹੀਂ ਲਾਉਂਦੇ, ਕਹਿੰਦੇ ਕਿ ਨਾ ਅਸੀਂ ਨਹੀਂ ਕਰਨੇ, ਅਸੀਂ ਨਹੀਂ ਕਰਨਾ, ਫਿਰ ਵਿਚਾਰੀਆਂ ਸਾਰਾ ਦਿਨ ਡੱਗ- ਲੱਗੀਆਂ ਹੀ ਰਹਿੰਦੀਆਂ ਵਾ।
ਉਹੀ ਨਾ ਪੁੱਤ, ਉਹੋ ਹੀ ਸੋਚਣ ਡਈ ਆ। ਹਾਂ, ਮੇਰੀ ਧੀ ਤੇ ਨਾ ਸਾਰੀ ਦਿਹਾੜੀ ਬਸ ਇਹੋ ਹੀ ਸੋਚਾਂ ਸੋਚਦੀ ਰਹਿੰਦੀ, ਕਿਹੜਾ ਕੰਮ ਕਰਾਂ, ਕਿੱਧਰੋਂ ਬਣ ਜੇ ਚਲੋ ਕੰਮ ਕਾਰ।
ਨਾਲੇ ਮਾਸੀ ਜੀ ਆ ਗੱਲਾਂ ਤੇ ਛੱਡੋ ਤੇ ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਗੱਲ ਕੀਤੀ ਜੇ, ਕਦੋਂ ਲਿਆਵਾਂ ਫਿਰ ਮੈਂ ਮੁੰਡੇ ਵਾਲਿਆਂ ਨੂੰ?
ਹੈਂ ਪੁੱਤ, ਇਹ ਤੇ ਮੈਂ ਭੁੱਲ ਹੀ ਗਈ, ਮੈਂ ਤੇ ਗੱਲ ਹੀ ਨਹੀਂ ਕੀਤੀ ਅੰਜੂ ਨਾਲ।
ਲੈ ਮਾਸੀ ਜੀ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੇ, ਤੁਸੀਂ ਹਜੇ ਤੱਕ ਗੱਲ ਹੀ ਨਹੀਂ ਕੀਤੀ। ਬੂਹੇ ਆਈਆਂ ਖੁਸ਼ੀਆਂ ਤੁਸੀਂ ਵਾਪਸ ਭੇਜਣ ਡਏ ਜੇ, ਤੁਹਾਨੂੰ ਮੈਂ ਦੱਸਾਂ। ਮਾਸੀ ਜੀ ਧੀਆਂ ਜਿਹੜੀਆਂ ਨਾ ਬੂਹੇ ਨਹੀਂ ਬਿਠਾਈਆਂ ਜਾਂਦੀਆਂ, ਨਹੀਂ ਚੰਗੀਆਂ ਲੱਗਦੀਆਂ ਬਹੁਤੀਆਂ, ਜਦੋਂ ਉਮਰ ਹੋ ਜਾਏ ਨਾ ਧੀਆਂ ਬੂਹੇ ਬੈਠੀਆਂ, ਲੋਕੀ ਸੌ ਸੌ ਗੱਲਾਂ ਕਰਦੇ। ਤੁਹਾਨੂੰ ਕਿੰਨਾ ਤੇ ਮੈਂ ਸਮਝਾ ਕੇ ਗਈ ਸੀ ਮਾਸੀ ਜੀ ਉਦਣ ਵੀ। ਨਾਲੇ ਮਾਸੀ ਜੀ ਤੁਹਾਨੂੰ ਪਤਾ ਨਾ ਮੁੜ ਕੇ ਜਦੋਂ ਉਮਰਾਂ ਲੰਘ ਜਾਂਦੀਆਂ ਫਿਰ ਮੁੰਡੇ ਨਹੀਂ ਮਿਲਦੇ, ਫਿਰ ਬੰਦੇ ਮਿਲਦੇ ਆ। ਤੁਹਾਨੂੰ ਮੈਂ ਦੱਸਾਂ, ਮੁੜ ਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਮੁੰਡਾ ਸੋਹਣਾ ਨਹੀਂ ਆ ਜਾਂ ਇਹਦੀ ਉਮਰ ਕਿੰਨੀ ਆ ਜਾਂ ਕਿੱਦਾਂ ਵਾ, ਫਿਰ ਉਦਾਂ ਦੇ ਹੀ ਲੱਭਣੇ ਆ। ਤੁਹਾਨੂੰ ਪਤਾ ਕੁੜੀਆਂ ਤੇ ਨਿਆਣੀਆਂ ਸਿਆਣੀਆਂ ਹੁੰਦੀਆਂ, ਇਹਨਾਂ ਨੂੰ ਨਹੀਂ ਇੰਨੀ ਸਮਝ ਹੁੰਦੀ। ਨਾਲੇ ਅੰਜੂ ਆ ਨਾ, ਉਹ ਤੇ ਐਵੇਂ ਕਮਲੀਆਂ ਮਾਰਦੀ ਆ, ਕੱਲ ਨੂੰ ਉਹਨੂੰ ਮੁੰਡਾ ਮਿਲ ਜਾਊਗਾ ਕੋਈ ਵਧੀਆ। ਮੁੜ ਕੇ ਤੁਹਾਨੂੰ ਪਤਾ ਜਦੋਂ ਜ਼ਿਆਦੀ ਉਮਰ ਹੋ ਜਾਂਦੀ ਆ ਨਾ, ਮੁੰਡੇ ਕੋਈ ਨਾ ਕੋਈ ਨਸ਼ਾ ਪੱਤਾ ਕਰਨ ਲੱਗ ਪੈਂਦੇ ਆ, ਕੋਈ ਕੁਛ ਕਰਨ ਲੱਗ ਪੈਂਦਾ ਵਾ, ਚੱਜ ਦੇ ਬੱਚੇ ਨਹੀਂ ਲੱਭਦੇ। ਤੇ ਜਿਹੜਾ ਮੈਂ ਅੱਜ ਰਿਸ਼ਤਾ ਲੈ ਵੇਖ ਕੇ ਆਈ ਆ ਨਾ, ਇੰਨਾ ਸੋਹਣਾ ਮੁੰਡਾ ਵਾ, ਸਭ ਕੁਛ ਘਰ ਬਾਰ ਇੰਨਾ ਵਧੀਆ। ਇਹ ਮੇਰੀ ਸਹੇਲੀ ਆ ਕੋਈ ਤੇ ਉਹਦਾ ਮੁੰਡਾ ਵਾ, ਬੜੇ ਚਿਰ ਤੋਂ ਮੈਨੂੰ ਆਂਦੀ ਹੁੰਦੀ ਸੀ, ਇੰਨਾ ਸੋਹਣਾ ਉਹਨਾਂ ਦਾ ਆਪਣਾ ਬਿਜ਼ਨਸ ਆ, ਉਹਨਾਂ ਨੇ ਹੁਣ ਸ਼ਹਿਰ 'ਚ ਕੋਠੀ ਪਾ ਲਈ ਆ। ਤੇ ਤਾਂ ਵੀ ਤੁਸੀਂ ਤਾਂ ਹੀ ਤੇ ਤੁਹਾਨੂੰ ਮੈਂ ਕਹਿਣ ਡਈ ਛੇਤੀ ਛੇਤੀ ਮੈਨੂੰ ਇਹ ਕਿ ਸਿਮਰਤ ਦਾ ਵਿਆਹ ਹੋ ਜੇ ਉੱਥੇ। ਮਾਸੀ ਜੀ ਬੜਾ ਹੀ ਵਧੀਆ ਰਿਸ਼ਤਾ ਵਾ, ਇਹ ਹੱਥੋਂ ਨਾ ਨਿਕਲੇ ਰਿਸ਼ਤਾ, ਮੈਂ ਤੇ ਇਹੀ ਕਹਿੰਨੀ ਆ ਰਿਸ਼ਤਾ ਹੋ ਜੇ। ਤੁਹਾਨੂੰ ਪਤਾ ਛੋਟਾ ਜਿਹਾ ਪਰਿਵਾਰ ਆ, ਮਾਂ ਵਾ ਤੇ ਮੁੰਡਾ ਵਾ ਤੇ ਇੱਕ ਉਹ ਮਾਮਾ ਵਾ ਉਹਨਾਂ ਦਾ। ਤੇ ਤੁਹਾਨੂੰ ਪਤਾ ਮਾਮਾ ਵੀ ਇੰਨੀ ਉਮਰ ਹੋਈ ਆ, ਵਿਆਹ ਤੇ ਹੋਣਾ ਨਹੀਂ ਹੁਣ ਉਹਦਾ। ਤੇ ਜੋ ਮਾਮੇ ਦੀ ਜਾਇਦਾਦ ਜੋ ਵਾ ਉਹ ਕੱਲ ਨੂੰ ਮੁੰਡੇ ਨੂੰ ਹੀ ਆਉਣੀ ਆ ਤੇ ਕੁੜੀ ਨੇ ਐਸ਼ ਕਰਨੀ ਆ। ਜੇ ਜੇ ਕਿਤੇ ਆਹ ਰਿਸ਼ਤਾ ਹੱਥੋਂ ਨਿਕਲ ਗਿਆ ਨਾ ਤੇ ਆਪਾਂ ਪਛਤਾਉਣਾ ਜੇ, ਮੁੜ ਕੇ ਓਦਾਂ ਦਾ ਰਿਸ਼ਤਾ ਨਹੀਂ ਜੇ ਹੱਥ ਆਉਣਾ, ਤੁਹਾਨੂੰ ਮੈਂ ਦੱਸਦਾ।
ਪੁੱਤ, ਜੋ ਤੂੰ ਕਹਿੰਨੀ ਆ ਮੈਂ ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਆ, ਪਰ ਮੈਂ ਤੈਨੂੰ ਪਹਿਲੇ ਦਿਨ ਹੀ ਦੱਸਿਆ ਸੀ ਨਾ, ਕੁਛ ਹੱਥ ਪੱਲੇ ਹੋਵੇ ਤੇ ਫੇਰ ਹੀ ਪੁੱਤ ਰਿਸ਼ਤੇ ਵੱਲ ਧਿਆਨ ਕਰੀਦੇ ਆ ਨਾ।
ਮਾਸੀ ਜੀ, ਜਦੋਂ ਕਾਰਜ ਸ਼ੁਰੂ ਕਰਦੀ ਹੈ ਨਾ, ਮਹਾਰਾਜ ਆਪੇ ਕੋਈ ਨਾ ਕੋਈ ਰਾਹ ਕੱਢ ਹੀ ਦਿੰਦਾ ਹੁੰਦਾ ਵਾ। ਤੁਹਾਨੂੰ ਪਤਾ ਨਾ ਇਹ ਗੱਲਾਂ ਦਾ। ਨਾਲੇ ਤੁਸੀਂ ਆਹ ਚੀਜ਼ਾਂ ਦੀ ਫਿਕਰ ਹੀ ਨਾ ਕਰੋ। ਤੁਹਾਨੂੰ ਪਤਾ ਸੁਖਮਨ ਦੇ ਪਾਪਾ ਨੂੰ ਮੈਂ ਭੇਜਿਆ ਸੀ, ਉਹ ਸਰਪੰਚ ਨਾਲ ਸਾਰੀ ਗੱਲ ਕਰ ਆਇਆ। ਉਹ ਆਂਦੇ ਲੈ ਭੈਣ ਜੀ ਨੂੰ ਫਿਕਰ ਕਰਨ ਦੀ ਕਾਹਦੀ ਲੋੜ ਆ, ਅਸੀਂ ਸਾਰੀ ਪੁੱਛ ਪੜਤਾਲ ਕਰਾਂਗੇ ਮੁੰਡਾ ਕਿੱਦਾਂ ਦਾ ਕਿੱਦਾਂ ਦਾ ਨਹੀਂ। ਪਹਿਲੀ ਗੱਲ ਤੇ ਮੁੰਡੇ 'ਚ ਕੋਈ ਐਬ ਹੀ ਨਹੀਂ ਹੈਗਾ, ਮੇਰੀ ਆਪਣੀ ਸਹੇਲੀ ਦਾ ਮੁੰਡਾ, ਮੇਰੇ ਤੇ ਤੇ ਭਰੋਸਾ ਹੈਗਾ ਨਾ ਤੁਹਾਨੂੰ। ਤੇ ਮੈਂ ਉਹਨਾਂ ਨਾਲ ਵੀ ਗੱਲ ਕਰਕੇ ਆਈ ਆ ਵੀ ਨਾ- ਨਾਲੇ ਸਰਪੰਚ ਵੀ, ਸੱਚ ਤੁਹਾਨੂੰ ਮੈਂ ਪੂਰੀ ਗੱਲ ਤੇ ਦੱਸੀ ਨਹੀਂ, ਸਰਪੰਚ ਕਹਿੰਦਾ ਸੀ ਭੈਣ ਜੀ ਨੂੰ ਫਿਕਰ ਕਰਨ ਦੀ ਲੋੜ ਨਹੀਂ ਆ, ਜਿੱਦਾਂ ਮਰਜ਼ੀ ਅਸੀਂ ਕੁੜੀ ਦਾ ਆਪ ਗਾਂਹ ਹੋ ਕੇ ਰਿਸ਼ਤਾ ਕਰਾਂਗੇ ਤੇ ਵਿਆਹ ਵੀ ਕਰਾਂਗੇ, ਪੂਰੀ ਹੈਲਪ ਕਰਾਂਗੇ।
ਇਹ ਤੇ ਪੁੱਤ ਸ਼ਾਬਾਸ਼ ਹੈ ਤੁਹਾਡੇ, ਇੰਨੀ ਜ਼ਿੰਮੇਵਾਰੀ ਚੁੱਕਣ ਡਏ ਜੇ। ਪੁੱਤ, ਕਿਹਦਾ ਫੋਨ ਆਇਆ?
ਮਾਸੀ ਜੀ, ਇਹਨਾਂ ਦਾ ਹੀ ਫੋਨ ਸੀਗਾ। ਉਹ ਵੀ ਸਰਪੰਚ ਕੋਈ ਬੈਠੇ ਆ ਤੇ ਤੁਹਾਡੀਆਂ ਹੀ ਗੱਲਾਂ ਕਰਨ ਡਏ ਆ।
ਅੱਛਾ। ਲੈ ਵੇ ਕਿੰਨਾ ਫਿਕਰ ਤੁਹਾਨੂੰ ਮੇਰੀਆਂ ਧੀਆਂ ਦਾ ਹੈ।
ਤੇ ਲੈ ਮਾਸੀ ਜੀ, ਮੈਂ ਉਹਨਾਂ ਨੂੰ ਨਾ ਆਪਣੀਆਂ ਛੋਟੀਆਂ ਭੈਣਾਂ ਸਮਝਦੀ ਆ। ਮੈਂ ਕਹਿੰਨੀ ਆ ਕਿਤੇ ਚੰਗੇ ਥਾਂ ਚੱਲ ਜਾਣ, ਕਿਤੇ ਇਹਨਾਂ ਦਾ ਨਾ ਵੀ ਸਿਰ ਕੱਜਿਆ ਜਾਵੇ। ਤੇ ਤੁਹਾਨੂੰ ਪਤਾ ਨਾ ਲੋਕਾਂ ਬੜੀਆਂ ਹੀ ਗੱਲਾਂ ਕਰਦੇ ਨਾ, ਤੇ ਅੱਜ ਕੱਲ ਬੰਦੇ ਇਕੱਲੇ ਜੀ ਸਕਦੇ ਆ, ਧੀਆਂ ਨੂੰ ਤੇ ਬਿਲਕੁਲ ਨਹੀਂ ਨਾ ਜੀਣ ਦਿੰਦੇ ਅੱਜ ਕੱਲ, ਅੱਜ ਕੱਲ ਦੇ ਜ਼ਮਾਨੇ 'ਚ।
ਇਹ ਇਹ ਤੇ ਗੱਲ ਪੁੱਤ ਤੇਰੀ ਸੋਲਾਂ ਆਨੇ ਆ, ਕੋਈ ਕਿਸੇ ਨੂੰ ਜੀਣ ਨਹੀਂ ਉਹ ਦਿੰਦਾ।
ਮੈਂ ਇਸੇ ਕਰਕੇ ਕਹਿੰਨੀ ਆ ਕਿ ਆਪਣੇ ਘਰ ਨਾ ਰਾਜੀ ਖੁਸ਼ੀ ਚੱਲ ਜਾਣ ਦੋਵੇਂ ਜਣੀਆਂ ਤੇ ਤੁਹਾਡੇ ਲਈ ਵੀ ਸੌਖਾ ਹੋ ਜੇ।
ਹਾਂ। ਵੇ ਪੁੱਤ, ਜਿੰਨੀਆਂ ਵੀ ਤੂੰ ਗੱਲਾਂ ਕੀਤੀਆਂ ਨਾ ਸਭ ਸੱਚੀਆਂ ਵਾ, ਖਰੀਆਂ ਖੋਟੀਆਂ ਵਾ, ਪਰ ਵੇਖ ਪੁੱਤ, ਮੇਰੀ ਸਾਰੀ ਉਮਰ ਲੰਘ ਚੱਲੀ ਹੈ, ਸੂਈਆਂ ਬਣਾ ਬਣਾ ਉਂਗਲਾਂ ਵਿੰਨੀਆਂ ਗਈਆਂ ਪੁੱਤ, ਚਲਾ ਚਲਾ ਮਸ਼ੀਨਾਂ, ਤੇ ਬਣਦਾ ਫੇਰ ਕੱਖ ਨਹੀਂ। ਪੁੱਤ ਵੇਖ, ਤੂੰ ਮੇਰੀ ਧੀ ਆ, ਇੰਨਾ ਸਿਰ ਤੇ ਫੇਰ ਵੀ ਕਰਜ਼ਾ ਚੜਿਆ, ਕੰਮ ਕਰਦਿਆਂ ਵੀ ਤੇ ਬਣਦਾ ਫੇਰ ਕੱਖ ਨਹੀਂ। ਤੇ ਆ ਵੇ ਹੋਰ ਤੈਨੂੰ ਦੱਸਾਂ, ਤੂੰ ਤਾਂ ਪੁੱਤ ਇੰਨੀ ਫਿਕਰ ਕਰਦੀ ਹੈ ਨਾ ਸਾਡੀ, ਤੇ ਆ ਜਿਹੜੇ ਕਰਿਆਨੇ ਵਾਲੇ ਨੀ, ਤੇ ਸੌਦਾ ਪੁੱਤ ਪੈਸੇ ਦੇਣੇ ਸੀ ਉਹਦੇ ਥੋੜੇ, ਤੇ ਅੰਜੂ ਆਂਦੀ ਚੱਲ ਮੰਮੀ ਮੈਂ ਲਿਆਉਂਗੀ ਤੇ ਫਿਰ ਦੇ ਦਾਂਗੇ ਹੈਂ।
ਸੋ
ਤੇ ਮੈਂ ਘਰ ਆਟਾ ਨਹੀਂ ਸੀ, ਤੇ ਪੁੱਤ ਮੈਂ ਸਿਮਰਨ ਨੂੰ ਨਾਲ ਲੈ ਕੇ ਤੇ ਗਈ। ਪੁੱਤ ਇੰਨੀ ਨਾ ਤਾਂ ਸੌਦਾ ਦਿੱਤਾ, ਬੇਇੱਜ਼ਤੀ ਇੰਨੀ ਕੀਤੀ, ਤੇ ਮੈਂ ਪੁੱਤ ਦੱਸ ਨਹੀਂ ਸਕਦੀ ਜਿੱਦਾਂ ਉਹ ਜਨਾਨੀ ਮੇਰੇ ਨਾਲ ਬੋਲੀ।
ਹਾਏ ਮਾਸੀ ਜੀ, ਤੁਸੀਂ ਇੰਨਾ ਜੋ ਮਨ ਦੁਖੀ ਕੀਤਾ, ਤੁਸੀਂ ਮੈਨੂੰ ਦੱਸ ਦਿੰਦੇ ਤਾਂ ਵੀ ਸੌਦਾ ਨਹੀਂ ਘਰ ਹੈਗਾ, ਮੈਂ ਸੌਦਾ ਪਾ ਦਿੰਦੀ।
ਲੈ ਪੁੱਤ ਦੱਸ, ਤੂੰ ਵੀ ਤਾਂ ਮੇਰੀ ਧੀ ਆ, ਧੀਆਂ ਕੋ ਖਾ ਕੇ ਤੇ ਮੈਂ ਕਿੱਥੇ ਦੇਣ ਦਊਂਗੀ? ਮੈਂ ਤੇ ਅੱਗੇ ਸੋਚਦੀ ਆ ਵੀ ਮੈਂ ਧੀਆਂ ਮੇਰੀਆਂ ਇੰਨਾ ਸ਼ੁਕਰ ਆ ਵੀ ਚੰਗੀਆਂ ਵਾ, ਨੇਕ ਆ, ਲੋਕੀ ਤੇ ਉਂਗਲਾਂ ਵਾਲੇ ਨਹੀਂ ਛੱਡਦੇ। ਵਿਮਲ, ਮੈਂ ਇੱਕ ਇੱਕ ਹੋਰ ਗੱਲ ਦੱਸਾਂ ਤੈਨੂੰ ਪੁੱਤ, ਤੂੰ ਨਾ ਮੇਰੀ ਗੱਲ ਦਾ ਜਵਾਬ ਦੇ। ਮੈਂ ਆਪਣੀ ਕਿਸਮਤ ਨੂੰ ਚੰਗੀ ਕਵਾਂ ਕਿ ਮਾੜੀ ਕਵਾਂ, ਇਹ ਤੇ ਰੱਬ ਦਾ ਲੱਖ ਸ਼ੁਕਰ ਮੇਰੀਆਂ ਧੀਆਂ ਨੇਕ ਆ। ਪੁੱਤ, ਧੀਆਂ ਦੀ ਕੌਣ ਖਾਂਦਾ ਈ ਕਮਾਈ ਹੈ, ਪਰ ਮੇਰੀ ਧੀ ਤੇ ਮੁੰਡੇ ਦੀ ਜਗ੍ਹਾ ਲੈਂਦੀ ਹੈ ਵੀ ਮੈਂ ਮਾਂ ਬੈਠੀ ਆ, ਪਰ ਆਖਰ ਹੈ ਤੇ ਧੀ ਨਾ।
ਹਾਂਜੀ ਮਾਸੀ ਜੀ, ਇਹ ਤੇ ਗੱਲ ਤੁਹਾਡੀ ਠੀਕ ਆ, ਹੈਗੀ ਤੇ ਧੀ ਆ ਨਾ। ਭਾਵੇਂ ਮਾਸੀ ਜੀ ਜਿੰਨਾ ਮਰਜ਼ੀ ਪੁੱਤ ਬਣ ਕੇ ਰਹਿਣ, ਮਾਵਾਂ ਤੇ ਪੁੱਤ ਹੀ ਸਮਝਦੀਆਂ ਧੀਆਂ ਨੂੰ ਵੀ, ਪਰ ਦੁਨੀਆ ਨਹੀਂ ਸਮਝਦੀ। ਤੇ ਉਹ ਧੀ ਆ ਤੇ ਧੀ ਰਹਿਣੀ ਆ, ਤੇ ਇੱਕ ਦਿਨ ਸਾਨੂੰ ਵਿਆਹੁਣਾ ਹੀ ਪੈਣਾ ਵਾ ਉਹਨੂੰ।
ਹਾਂ ਵਿਮਲ, ਇਹ ਤੇ ਸੱਚ ਪੁੱਤ ਮੈਂ ਵੀ ਮੰਨਦੀ ਆ, ਆਖਰ ਧੀ ਆ, ਧੀ ਨੇ ਤੇ ਇੱਕ ਦਿਨ ਜਾਣਾ ਹੀ ਜਾਣਾ। ਪਰ ਪੁੱਤ ਉਹ ਤੇ ਇਸ ਗੱਲ ਤੇ ਆਉਂਦੀ ਨਹੀਂ, ਉਹ ਆਂਦੀ ਮਾਂ ਇਹ ਤੇ ਨਾਂ ਹੀ ਨਾ ਲੈ, ਵਿਆਹ ਦਾ ਤੇ ਮੇਰੇ ਅੱਗੇ ਨਾਂ ਹੀ ਨਾ ਲੈ।
ਉਹ ਤੇ ਕਿੰਨੀ ਮਾਸੀ ਜੀ, ਜਿਹੜੀਆਂ ਘਰ 'ਚ ਖੁਸ਼ੀਆਂ ਆਈਆਂ ਹੋਣ ਨਾ, ਉਹਨਾਂ ਨੂੰ ਮੋੜੀਦਾ ਨਹੀਂ ਹੁੰਦਾ। ਤੁਹਾਨੂੰ ਪਤਾ ਨਾ, ਇੱਕ ਵਾਰ ਜੇ ਖੁਸ਼ੀਆਂ ਮੁੜ ਜਾਣ ਨਾ, ਪਤਾ ਨਹੀਂ ਕਿੰਨਾ ਕਿੰਨਾ ਚਿਰ ਮੁੜ ਕੇ ਪੈਰੀ ਨਹੀਂ ਪਾਉਂਦੀਆਂ।
ਇਹ ਤੇ ਪੁੱਤ ਤੇਰੀ ਗੱਲ ਠੀਕ ਆ।
ਮੈਂ ਤੇ ਕਹਿੰਨੀ ਆ ਸਾਰੀਆਂ ਗੱਲਾਂ ਛੱਡੋ ਤੇ ਆਪਾਂ ਨਾ ਮੁੰਡੇ ਨੂੰ ਇੱਕ ਵਾਰੀ ਝਾਤੀ ਮਾਰ ਲਈਏ ਤੇ ਕੁੜੀ ਨੂੰ ਉੱਥੇ ਰਿਸ਼ਤਾ ਕਰੀਏ, ਕੁੜੀ ਵੀ ਵਿਖਾ ਦਈਏ ਤੇ ਕੰਮ ਮੁਕਾਈਏ।
ਚੱਲ ਪੁੱਤ, ਮੈਂ ਤਾਂ ਕਹਿੰਨੀ ਇੱਕ ਵਾਰੀ ਤੂੰ ਅੰਜੂ ਨਾਲ ਗੱਲ ਕਰ ਲੈ।
ਕੋਈ ਗੱਲ ਨਹੀਂ, ਮੈਂ ਆਪੇ ਅੰਜੂ ਨਾਲ ਗੱਲ ਕਰ ਲੂੰਗੀ। ਥੋੜੀ ਜਦੋਂ ਵੀ ਆਉਂਦੀ ਆ ਨਾ ਘਰੇ ਤੇ ਮੇਰੇ ਕੋਲ ਭੇਜ ਦਿਓ ਉਹਨੂੰ।
ਹਾਂ ਜ਼ਰੂਰ ਪੁੱਤ, ਮੈਂ ਭੇਜੂੰਗੀ।
ਠੀਕ ਹੈ। ਤੇ ਨਾਲੇ ਮਾਸੀ ਜੀ, ਮੇਰੇ ਦਿਮਾਗ 'ਚ ਇੱਕ ਗੱਲ ਆਉਣ ਡਈ ਸੀਗੀ ਕਿ ਜਿਹੜੇ ਤੁਹਾਡੇ ਪਿੱਛੇ ਸਰੀਕੇ ਆ, ਪਿੰਡ ਆ ਤੁਹਾਡਾ, ਮੈਨੂੰ ਪਤਾ ਪੈਲੀ ਵੀ ਹੈਗੀ ਸੀ ਸਭ ਕੁਝ, ਤੇ ਉਹ 'ਚ ਤੁਹਾਨੂੰ ਕੋਈ ਟੋਟਾ ਵੀ ਨਹੀਂ ਮਿਲਿਆ।
ਕੀ ਪੁੱਤ? ਪੁੱਤ ਕੌਣ ਦਿੰਦਾ ਈ, ਸ਼ਰੀਕਾਂ ਦਾ ਤੈਨੂੰ ਪਤਾ ਹੀ ਹੁੰਦਾ ਵਾ, ਉਹ ਤੇ ਸਾਨੂੰ ਵੇਖ ਨਹੀਂ ਜਰਦੇ ਇੰਨਾ ਵੀ, ਤੇ ਸਾਨੂੰ ਪੈਲੀਆਂ ਕਿੰਨੇ ਦੇਣੀਆਂ ਪੁੱਤ।
ਬੜੀ ਮਾੜੀ ਗੱਲ ਆ ਪਰ ਮਾਸੀ ਜੀ ਇਹ ਤੇ ਤੇ ਜੋ ਹਿੱਸਾ ਬਣਦਾ ਉਹ ਤੇ ਤੁਹਾਨੂੰ ਦੇਣਾ ਚਾਹੀਦਾ ਸੀ ਨਾ ਉਹਨਾਂ ਦਾ।
ਹਿੱਸਾ ਦਿੰਦੇ ਤੇ ਮੇਰੀ ਤੁਰੀ ਕੁੜੀ ਤੁਰੀ ਫਿਰਦੀ ਟੈਨਸ਼ਨਾਂ ਦੀ ਮਾਰੀ ਨੌਕਰੀਆਂ ਲੱਭਣ।
ਚਲ ਕੋਈ ਗੱਲ ਨਹੀਂ ਮਾਸੀ, ਤੁਸੀਂ ਨਾ ਅੰਜੂ ਨੂੰ ਮੇਰੇ ਕੋਲ ਭੇਜ ਦਿਓ, ਮੈਂ ਆਪੇ ਉਹਨਾਂ ਨਾਲ ਗੱਲ ਕਰ ਲੂੰਗੀ ਤੇ ਤੁਸੀਂ ਟੈਨਸ਼ਨ ਨਹੀਂ ਕੋਈ ਵੀ ਲੈਣੀ।
ਠੀਕ ਆ, ਚੰਗਾ ਪੁੱਤ, ਠੀਕ ਆ ਪੁੱਤ।
ਹਾਂ ਚਲ ਮੈਂ ਚੱਲਦੀ ਹਾਂ ਹੁਣ, ਘਰ ਨਾ ਕੋਈ ਵੀ ਨਹੀਂ ਹੈਗਾ।
ਚਾਹ ਪਾਣੀ ਨਹੀਂ ਪੀਣਾ?
ਨਾ ਨਾ, ਚਾਹ ਨਹੀਂ ਪੀਣੀ ਬਸ।
ਗੱਲਾਂ ਨਾਲ ਹੀ ਟਾਈਮ ਪਾਸ ਕਰਤਾ ਪੁੱਤ।
ਕੋਈ ਗੱਲ ਨੀ, ਮੈਂ ਤੁਹਾਨੂੰ ਮਿਲਣਾ ਹੀ ਮਿਲ ਲਿਆ ਤੇ ਬਾਕੀ ਮੈਂ ਇਹਨੂੰ ਭੇਜ ਦਿਓ ਅੰਜੂ ਨੂੰ, ਠੀਕ ਆ?
ਚੱਲ ਪੁੱਤ ਚੰਗਾ, ਚੰਗਾ ਪੁੱਤ।
ਹਾਂ ਓਕੇ।
ਮੈਨੂੰ ਚੇਤਾ ਹੀ ਭੁੱਲ ਗਿਆ। ਵਿਮਲ ਗੱਲ ਸੁਣੀ ਪੁੱਤ,
ਹਾਂਜੀ ਮਾਸੀ ਜੀ,
ਮੈਂ ਤੈਨੂੰ ਚੇਤਾ ਹੀ ਭੁੱਲ ਗਿਆ ਕਹਿਣਾ ਸੀ ਪੁੱਤ, ਕੋਈ ਦੋ ਚਾਰ ਸੂਟ ਹੀ ਭੇਜ ਹੋਰ।
ਕੀ ਹੋ ਗਿਆ? ਹਾਏ ਹਾਏ ਮਾਸੀ ਜੀ, ਹੁਣ ਮੈਂ ਕੀ ਗੱਲ ਬਾਜ਼ਾਰ ਹੀ ਨਾ ਬੈਠੀ ਰਿਹਾ ਕਰਾਂ ਸੂਟ ਲੈਣ?
ਓਏ ਹਾਏ ਲੋਣਾ
ਕਿੰਨੇ ਤੇ ਮੈਂ ਸੂਟ ਸਵਾ ਲਏ।
ਨਹੀਂ, ਤੂੰ ਨਹੀਂ, ਕਿਸੇ ਆਂਢ ਗੁਆਂਢ ਕੋਈ ਭੈਣ ਭਰਾ ਪੁੱਤ, ਆਹੋ ਹੀ ਹੈਗਾ ਵਾ, ਕੰਮ ਹੀ ਨਹੀਂ ਹੈਗਾ ਪੁੱਤ।
ਹਾਂ ਤੇ ਮਾਸੀ ਜੀ ਕਿੰਨੇ ਤੇ ਸੂਟ ਦਿੱਤੇ ਸੀ ਸਾਰੇ ਭੈਣ ਭਰਾਵਾਂ ਦੇ, ਸਾਰੇ ਸਿਪ ਗਏ। ਹੁਣ ਕਿਤੇ ਆਊ ਵਾਰੀ ਦੋ ਮਹੀਨਿਆਂ ਬਾਅਦ। ਤੇ ਮੇਰੀ ਗੱਲ ਦਾ ਸੂਟ ਸਾੜ ਛੱਡੋ, ਮੇਰੀ ਗੱਲ ਵੱਲ ਧਿਆਨ ਕਰੋ, ਮੈਂ ਜੋ ਕਹਿਣ ਡਈ ਆ।
ਹਮ। ਉਹ ਮੈਂ ਤੈਨੂੰ ਦੱਸਿਆ ਤੇ ਹੈਗਾ ਵੀ ਆਊਗੀ ਤੇ ਮੈਂ ਤੇਰੇ ਵੱਲ ਭੇਜ ਦੂੰਗੀ ਤੇ ਤੂੰ ਆਪੇ ਕਰ ਲਈ।
ਆਹੋ, ਇੰਨੀ ਟੈਨਸ਼ਨ ਨਾ ਲਿਆ ਕਰੋ ਸੂਟਾਂ ਸਾਟਾਂ ਦੀ।
ਕੀ ਕਰਾਂ ਪੁੱਤ ਦੱਸ।
ਕੋਈ ਨੀ, ਸੂਟ ਮੈਂ ਭੇਜ ਦੂੰਗੀ ਹੋਰ, ਤੇ ਗੱਲ ਜ਼ਰੂਰ ਕਰਿਓ ਉਹਨਾਂ ਮੈਨੂੰ, ਉੱਥੇ ਹੀ ਭੇਜ ਦਿਓ ਸੱਚ। ਹਾਂ ਓਕੇ।
ਚੱਲ ਠੀਕ ਆ ਪੁੱਤ, ਠੀਕ ਆ। ਦੱਸ ਗੱਲਾਂ ਤੇ ਵਿਚਾਰੀ ਸਾਰੀਆਂ ਹੀ ਸਹੀ ਕਰਦੀ ਹੈ, ਪਰ ਦੱਸ ਮੈਂ ਉਹਨੂੰ ਕੀ ਕਹਿ ਸਕਦੀ ਹਾਂ? ਘਰ ਤੇ ਮੇਰੇ ਖਾਣ ਨੂੰ ਰੋਟੀ ਨਹੀਂ ਤੇ ਮੈਂ ਵਿਆਹ ਕਿੱਦਾਂ ਧਰਦਾ? ਉਹ ਤੇ ਵਿਚਾਰੀ ਫੇਰ ਵੀ ਆਂਦੀ ਕੋਈ ਗੱਲ ਨਹੀਂ, ਕੌਣ ਕਿਸੇ ਦੀ ਜ਼ਿੰਮੇਵਾਰੀ ਚੁੱਕਦਾ? ਲੋਕੀ ਆਂਢ ਗੁਆਂਢ ਵੀ ਮੇਰਾ ਇੰਨਾ ਚੰਗਾ ਵਾ, ਚਲੋ ਭਾਵੇਂ ਮੇਰੀਆਂ ਧੀਆਂ ਹੀ ਆ, ਮੈਨੂੰ ਕੋਈ ਡਰ ਨਹੀਂ, ਜਦੋਂ ਮਰਜ਼ੀ ਮੇਰੀਆਂ ਧੀਆਂ ਆ ਜਾਣ, ਜਦੋਂ ਮਰਜ਼ੀ ਚੱਲ ਜਾਣ, ਪਰ ਆਪਣੇ ਨਹੀਂ ਕਿਸੇ ਦੇ ਬਣਦੇ। ਚਲੋ ਰੱਬ ਦੀ ਮਰਜ਼ੀ। ਰੱਬਾ ਜੇ ਧੀਆਂ ਦਿੱਤੀਆਂ ਤੇ ਰਿਜ਼ਕ ਵੀ ਦੇ। ਆ ਕਿਹੋ ਜਿਹਾ ਸੰਘਰਸ਼ ਮੈਨੂੰ ਦੇ ਦਿੱਤਾ ਈ, ਮੈਂ ਸਾਰੀ ਉਮਰ ਏਦਾਂ ਹੀ ਕੱਢੂੰਗੀ।
ਵਾਹ ਵੇ ਰੱਬਾ, ਕੁੜੀ ਵਿਚਾਰੀ ਘੜੀ ਘੜੀ ਆਉਣ ਡਈ। ਮਹਾਰਾਜ, ਤੂੰ ਹੀ ਉਹਦੇ ਚ ਮਨ ਚ ਵਸਿਆ, ਜੇ ਚੰਗਾ ਰਿਸ਼ਤਾ ਘਲਾਇਆ ਹੀ ਨਾ ਮੇਰੇ ਘਰ, ਤੇ ਮਹਾਰਾਜ ਤੂੰ ਹੀ ਨੇਪਰੇ ਚੜਾਉਣੇ ਮੇਰੇ ਧੀਆਂ ਦੇ ਰਿਸ਼ਤੇ। ਵਾਹਿਗੁਰੂ।